ਅਸੀਂ ਨਿਮਰਤਾ ਵਿੱਚ ਰਹੀਏ, ਬਾਣੀ ਗੁਰੂ ਦੀ ਪੜ੍ਹਦੇ ਹਾਂ। ਨਜਾਇਜ਼ ਕਿਸੇ ਨੂੰ ਕਹਿੰਦੇ ਨਹੀਂ, ਅਸੀਂ ਸੱਚ ਤੇ ਲੜਦੇ ਹਾਂ। ਸਾਡੇ ਹੀ ਤਖਤਾਂ ਤੇ ਕਾਬਜ ਕਿਵੇਂ ਹੋਰ ਕੋਈ ਰਹੂ? ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਅੱਜ ਤੱਕ ਸਰਕਾਰਾਂ ਨੇ ਸਾਨੂੰ ਇਨਸਾਫ ਕੋਈ ਨਾ ਦਿੱਤੇ, ਸਿੰਘ ਜਜ਼ਬਾਤੀ ਹੋ ਗਏ ਜੇ, ਦੇਖ ਲਿਓ ਕੀ ਨਿਕਲਣੇ ਸਿੱਟੇ, ਲਿਓ ਕੀ ਨਿਕਲਣੇ ਸਿੱਟੇ। ਹੋ ਲੱਗਦਾ ਭਿੰਡਰਾਂ ਵਾਲੇ ਦੀ ਸਾਨੂੰ ਸੋਚ ਤੇ ਪਹਿਰਾ ਦੇਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਹੋ ਜੇਲ੍ਹਾਂ ਵਿੱਚ ਸਾਡੇ ਬੰਦ ਕਰ ਦਿੱਤੇ ਸੈਂਕੜੇ ਵੀਰ ਹਵਾਰੇ, ਤਾਈਂ ਖਾਲਿਸਤਾਨ ਦੀ ਮੰਗ ਕਰਦੇ ਸਿੰਘ ਅੱਕੇ ਨੇ ਸਰਕਾਰੇ। ਰੋਸ ਨਾ ਕੀਜੇ ਉਤਰਦੀ ਜੇ, ਦਸਵੇਂ ਪਿਤਾ ਦਾ ਨਾਰਾ ਲਾਉਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਸਾਡੇ ਪੰਥ ਦੇ ਆਗੂ ਨੇ ਗੂੜ੍ਹੀ ਨੀਂਦ ਪਏ ਨੇ ਸੁੱਤੇ, ਨਿੱਤ ਸਿੱਖਾਂ ਤੇ ਅਟੈਕ ਹੁੰਦੇ, ਡੇਲੀ ਭੌਂਕਦੇ ਰਹਿੰਦੇ ਕੁੱਤੇ। ਇਨਸਾਫ ਤਾਂ ਕੀ ਮਿਲਣੇ, ਸਾਡੀ ਇੱਜ਼ਤ ਸੇਫ ਨਾ ਰਹੂ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਚੱਕ ਸੰਤਾਲੀ ਸੱਜਣਾ ਓਏ, ਸਾਨੂੰ ਫੇਰ ਇਤਹਾਸ ਦੁਹਰਾਉਣਾ ਪਊ। ਅਮਰੀਕ ਕੋਠੀਆਂ ਤੋਂ ਕੀ ਲੈਣਾ, ਰੱਖ ਹਥਿਆਰ ਤੂੰ ਚੰਗੇ। ਲੱਗਦਾ ਸੋਧਣੇ ਪੈਣੇ, ਪਾਪੀ ਨਿੱਤ ਲੈਂਦੇ ਨੇ ਪੰਗੇ। ਹੋ ਸੈਂਟਰ ਹੋ ਦਿੱਲੀ।